ਮੇਲੇ ਲੱਗਣੇ ਚਾਹੀਦੇ ਨੇ, ਆਹ ਗੁਰਮਤਿ ਦੇ ਸਮਾਗਮ ਹੋਣੇ ਚਾਹੀਦੇ ਨੇ। ਸਾਰੇ ਧਰਮਾਂ ਦਾ ਇੱਕੋ ਜਿਹਾ ਸਤਿਕਾਰ ਜਿਵੇਂ ਮੈਂ ਕਰਦਾ ਰਿਹਾ, ਉਵੇਂ ਸਾਰੀ ਦੁਨੀਆ ਕਰਦੀ ਰਵੇ। ਤੇ ਸਭ ਤੋਂ ਵੱਡੀ ਗੱਲ ਕਿ ਝੂਲਤੇ ਨਿਸ਼ਾਨ ਰਹੇ ਪੰਥ ਮਹਾਰਾਜ ਕੇ। ਆਹ ਖਾਲਸਾ ਪੰਥ ਦੇ ਝੰਡੇ ਇਹ ਕਿਸੇ ਵੀ ਕੀਮਤ ਤੇ ਨੀਵੇਂ ਨਹੀਂ ਹੋਣੇ ਚਾਹੀਦੇ। ਇੱਥੇ ਖਾਲਸਾ ਏਡ ਵਾਲੇ ਵੀਰਾਂ ਦਾ ਅੱਜ ਪ੍ਰੋਗਰਾਮ ਰੱਖਿਆ, ਬਹੁਤ ਧੰਨਵਾਦੀ ਆਂ ਤੁਹਾਡੇ, ਬੜੀ ਵੱਡੀ ਇਹ ਸੰਸਥਾ ਹੈ। ਇਹ ਉਹ ਭਰਾ ਨਾ ਜਿਨ੍ਹਾਂ ਨੇ ਜਾ ਕੇ ਬੰਬਾਂ ਡਿੱਗਦਿਆਂ ਦੇ ਵਿੱਚ ਲੰਗਰ ਲਾਤਾ, ਜਿਹੜੀ ਸਾਡੀ ਸਿੱਖ ਕੌਮ ਦੀ ਸਭ ਤੋਂ ਵੱਡੀ ਪਰੰਪਰਾ ਹੈ। ਜਿਹੜੀ ਕਵਿਤਾ ਸੁਣਾ ਰਹੇ ਹਾਂ ਨਾ, ਇਸੇ ਗੱਲ ਦੇ ਆਧਾਰ ਤੇ ਮਹਾਰਾਣਾ ਰਣਜੀਤ ਸਿੰਘ ਕਹਿ ਕੇ ਤੁਰ ਗਏ ਤੇ ਉਹਨਾਂ ਦੇ ਬਚਨਾਂ ਤੇ ਤੁਸੀਂ ਅੱਜ ਵੀ ਫੁੱਲ ਚੜ੍ਹਾ ਰਹੇ ਹੋ। ਉਧਰੋਂ ਬੰਬ ਡਿੱਗੀ ਜਾਣ, ਯੂਕਰੇਨ ਦੀ ਤੇ ਰੂਸ ਦੀ ਲੜਾਈ ਲੱਗੀ ਹੋਈ, ਤੇ ਜਾ ਕੇ ਵਿੱਚ ਲੰਗਰ ਲਾਤਾ। ਤੇ ਉਹ ਸੰਗਤ ਉੱਥੋਂ ਦੀ ਕਹੇ ਵੀ ਸਿੱਖੋ, ਤੁਸੀਂ ਕਮਲੇ ਹੋ ਕਿ ਸਿਆਣੇ ਹੋ? ਉਹ ਇੱਧਰ ਬੰਬ ਡਿੱਗੀ ਜਾਂਦੇ ਨਾ ਤੇ ਇੱਧਰ ਤੁਸੀਂ ਆ ਕੇ ਲੰਗਰਾਂ ਦੀ ਬਣੀ ਪਈ ਆ ਸੋਨੂੰ। ਤੇ ਫਿਰ ਉਹਨਾਂ ਇੱਕ ਗੀਤ ਬੜਾ ਸੋਹਣਾ ਗਾਉਣ ਵਾਲੇ ਭਰਾ ਨੇ ਗਾਇਆ ਹੈ ਵੀ ਸਾਡੀ ਕੌਮ ਦਾ ਕੰਮ ਹੀ ਇਹ ਹੈ, ਓਏ ਭਾਵੇਂ ਡਿੱਗੀ ਜਾਣ ਬੰਬ ਤੇ ਵੀ ਗੋਲੀਆਂ ਦਾ ਪਵੇ, ਨਿਆਸਰੇ ਨੂੰ ਆਸਰਾ ਏ ਕੌਮ ਜਾ ਕੇ ਦਵੇ। ਜੰਗ ਨੇ ਬੁਝਾਏ ਜਿਹੜੇ ਚੁੱਲ੍ਹੇ ਆ, ਉਹਨਾਂ ਤੇ ਪਕਾਉਂਦਾ ਹੈ ਲੰਗਰ ਖਾਲਸਾ। ਬਾਬੇ ਨਾਨਕ ਦੇ
ਬੀਹਾਂ ਦੇ ਵਿਆਜ ਦਾ,
ਸਾਰੀ ਦੁਨੀਆ ਤੇ ਲਾਉਂਦਾ ਹੈ ਲੰਗਰ
ਖਾਲਸਾ।
ਬਾਬੇ ਨਾਨਕ ਦੇ ਬੀਹਾਂ ਦੇ ਵਿਆਜ ਦਾ,
ਸਾਰੀ ਦੁਨੀਆ ਤੇ ਲਾਉਂਦਾ ਹੈ ਲੰਗਰ ਖਾਲਸਾ।
ਵਾਹ ਜੀ ਵਾਹ। ਤੇ ਆਓ, ਮਹਾਰਾਣਾ ਰਣਜੀਤ ਸਿੰਘ ਕਹਿ ਗਏ ਲੰਗਰ ਲੱਗਣੇ ਚਾਹੀਦੇ ਨੇ, ਮੇਲੇ ਲੱਗਣੇ ਚਾਹੀਦੇ ਨੇ, ਗਿਆਨ ਦਾ ਲੰਗਰ ਤੇ ਸਰੀਰ ਦੀ ਭੁੱਖ ਪੂਰੀ ਕਰਨ ਵਾਲਾ ਲੰਗਰ। ਕੀ ਕਹਿ ਕੇ ਗਏ ਕਿ ਪੈਂਦਾ ਮੁੱਲ ਰਹੇ ਹਮੇਸ਼ਾ ਮੇਰੀ ਆਵਾਜ਼ ਦਾ, ਨੀਵਾਂ ਨਾ ਹੋ ਜੇ ਸਿੰਘੋ ਝੰਡਾ ਸਿੱਖ ਰਾਜ ਦਾ। ਬਾਈ ਹਰਪ੍ਰੀਤ ਸਿੰਘ ਜੀ ਮਧੇਸਾ ਨਥਾਣੇ ਤੋਂ ਤੇ ਬਾਈ ਭੋਲਾ ਸਿੰਘ ਜੀ ਨਥਾਣਾ, ਭੋਲਾ ਸਿੰਘ ਜੀ ਤਰਕਸ਼ੀਲ, ਉਹ ਮਾਣ ਭੇਜ ਕੇ ਗਏ ਨਾ। ਇਹ ਦੋ ਮੁੰਡੇ ਨੇ ਜਿਹੜੇ ਨਥਾਣੇ ਦੇ ਮੇਲੇ ਤੇ ਇਹਨਾਂ ਕਲਾਵਾਂ ਨੂੰ ਬਚਾਉਣ ਦਾ ਬਹੁਤ ਵਧੀਆ ਉਪਰਾਲਾ ਕਰਦੇ ਨੇ। ਜਿਵੇਂ ਇੱਥੇ ਕਵੀਸ਼ਰ, ਢਾਡੀ, ਨਕਲੀਏ ਸਾਰਾ ਕੁਝ ਸੁਣਨ ਨੂੰ ਮਿਲਦਾ ਹੈ, ਇਹ ਵੀ ਆਪਦੇ ਮੇਲੇ ਤੇ ਸਾਰਾ ਕੁਝ ਸੁਣਾ ਕੇ ਅਲੋਪ ਹੋ ਰਹੀਆਂ ਵਿਧਾਵਾਂ ਨੂੰ ਫੇਰ ਸੁਰਜੀਤ ਕਰਨ ਦਾ ਬੜਾ ਵੱਡਾ ਯੋਗਦਾਨ ਪਾ ਰਹੇ ਨੇ। ਬਹੁਤ ਮਿਹਰਬਾਨੀ। ਲਓ ਸੁਣੋ ਪਿਆਰ ਨਾਲ ਕਿ ਨੀਵਾਂ ਨਾ ਹੋ ਜੇ ਸਿੰਘੋ ਝੰਡਾ ਸਿੱਖ ਰਾਜ ਦਾ। ਮਹਾਰਾਣਾ ਰਣਜੀਤ ਸਿੰਘ ਜਾਂਦੇ ਹੋਏ ਕੌਮ ਨੂੰ ਸੰਦੇਸ਼ ਹੈ, ਇਉਂ ਦੇ ਰਹੇ ਨਾ।
ਹੋ ਲਾਇਆ ਦਰਬਾਰ ਆਖਰੀ ਸ਼ੇਰੇ ਪੰਜਾਬ ਨੇ, ਸਤਿਗੁਰ ਨੇ ਪੂਰੇ ਕੀਤੇ ਤੱਕੇ ਜੋ ਖਾਬ ਨੇ। ਲੱਖਾਂ ਧੰਨਵਾਦ ਕਰਾਂ ਮੈਂ ਸੱਚੇ ਮਹਾਰਾਜ ਦਾ, ਨੀਵਾਂ ਨਾ ਹੋ ਜੇ ਸਿੰਘੋ ਝੰਡਾ ਸਿੱਖ ਰਾਜ ਦਾ।